ਮਾੜੀ ਘੜੀ ਕਿਸੇ ਵੀ ਆ ਸਕਦੀ ਹੈ। ਹੁਣ ਤੇ ਸਾਡਾ ਅਸੂਲ ਬਣਿਆ, ਦੁਕਾਨਦਾਰ ਵੀ ਇਕੱਠੇ ਹੋ ਗਏ ਨੇ ਕਿ ਪੁਲਿਸ
ਆ ਜੀ, ਤੁਸੀਂ ਦੇਖ ਰਹੇ ਹੋ ਜੀ, ਕਰਿਆਨੇ ਦੀ ਦੁਕਾਨ ਵਿੱਚ ਜਿਹੜੀ ਚੋਰੀ ਹੋਈ, ਚੋਰਾਂ ਨੇ ਛੱਤ ਪਾੜ ਕੇ ਤੇ ਅੰਦਰ ਪ੍ਰਵੇਸ਼ ਕੀਤਾ ਹੈ। ਨੁਕਸਾਨ ਪਤਾ ਨਹੀਂ ਕਿੰਨਾ ਕੁ ਹੋ ਗਿਆ, ਪਰ ਮਾਲਕਾਂ ਨੂੰ ਪੁੱਛਦੇ ਆ ਜੀ।
ਦਿਖਾ ਦੇ, ਆ ਦਿਖਾ ਦੇ।
ਛੱਤ ਪਾੜੀ ਆ ਜੀ, ਆ ਦੇਖੋ ਜੀ।
ਆਹ ਸ਼ੀਸ਼ੇ 'ਚ ਸਮਾਨ ਗਿਆ ਡਰਾਈ ਫਰੂਟ ਦਾ।
ਆ ਜੀ, ਆ ਸਾਰਾ ਇੱਧਰ।
ਮਹਿੰਗਾ ਕਿੰਨਾ ਵਾ?
ਅਸ਼ਵਨੀ ਕੁਮਾਰ ਹੰਡਾ।
ਕਾਹਦੀ ਦੁਕਾਨ ਹੈ ਆਪਣੀ?
ਕਰਿਆਨੇ ਦੀ।
ਕਿਤਨਾ ਪਤਾ ਲੱਗਾ ਤੁਹਾਨੂੰ ਚੋਰੀ ਦਾ ਜੀ?
ਮੈਂ ਜਦੋਂ ਸ਼ਟਰ ਖੋਲ੍ਹਿਆ, ਛੱਤ ਤੋੜੀ ਦੀ ਸੀ।
ਨੁਕਸਾਨ ਕਿੰਨਾ ਕੁ ਹੋਇਆ ਜੀ?
ਨੁਕਸਾਨ 10,000 ਦੇ ਆਸ-ਪਾਸ ਸਮਾਨ ਗਿਆ।
ਕੀ ਕੀ ਜਿਹੜਾ ਵਾ ਨੁਕਸਾਨ ਜਿਹੜਾ ਤੁਹਾਡਾ ਹੋਇਆ?
ਬਦਾਮਾਂ ਦੀਆਂ ਗਿਰੀਆਂ, ਸੌਗੀ, ਕਾਜੂ ਦੇ ਪੈਕਟ ਗਏ ਨੇ ਖਾਨਿਆਂ ਚੋਂ।
ਹੋਰ ਜੀ ਕੋਈ?
ਹੋਰ ਕੁਛ 2000 ਰੁਪਇਆ ਪਰਚੀਆਂ ਪਾਣ ਗੱਲੇ 'ਚ ਪਿਆ ਦਾ ਸੀ।
ਹਾਂ, ਵੇਖਿਆ ਜਾਏ ਤਾਂ ਤੁਹਾਡੇ ਲਾਗੇ ਤੇ ਡੀਐਸਪੀ ਦਫ਼ਤਰ ਆ, ਰਾਤ ਬੈਰੀਕੇਡਿੰਗ ਵੀ ਹੁੰਦੀ ਹੈ, ਕੀ ਲੱਗਦਾ ਕਿਸ ਤਰ੍ਹਾਂ ਦੀ?
ਇਹਦੇ ਬਾਰੇ ਅਸੀਂ ਕੀ ਕਹਿ ਸਕਦੇ ਹਾਂ, ਬਾਜ਼ਾਰ 'ਚ ਕੁਛ ਨਾ ਕੁਝ ਰਾਤ ਹੋਣਾ ਚਾਹੀਦਾ ਗਸ਼ਤ।
ਕੀ ਤੁਹਾਨੂੰ ਲੱਗਦਾ ਵੀ ਜਿਹੜਾ ਬਲੈਕ ਆਊਟ ਹੋ ਰਿਹਾ ਵੀ ਉਹ ਚੋਰਾਂ ਨੇ ਉਹਦਾ ਫਾਇਦਾ ਉਠਾਇਆ ਜੀ?
ਇਹਦੇ ਬਾਰੇ ਕੁਛ ਨਹੀਂ ਕਹਿ ਸਕਦੇ, ਕੋਈ 10 ਵਜੇ ਤੱਕ ਤਾਂ ਮਤਲਬ ਦੁਨੀਆ ਤੁਰੀ ਫਿਰਦੀ ਹੈ।
ਹੁਣ ਤੁਸੀਂ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ ਜੀ?
ਅਸੀਂ ਮੰਗ ਕਰਨੇ ਆ ਵੀ ਚੋਰਾਂ ਨੂੰ ਫੜਨਾ ਚਾਹੀਦਾ, ਕਿਸੇ ਹੋਰ ਦਾ ਨੁਕਸਾਨ ਵੀ ਨਾ ਹੋਵੇ।
ਵੇਖਿਆ ਜਾਏ ਤਾਂ ਤੁਹਾਡੇ ਲਾਗੇ ਪਹਿਲਾਂ ਵੀ ਇੱਥੇ ਲਾਗੇ ਗੋਲੀ ਵੀ ਚੱਲੀ ਹੈ, ਹੋਰ ਵੀ ਕਈ ਤਰ੍ਹਾਂ ਦੀਆਂ ਚੋਰੀਆਂ ਹੋਈਆਂ ਨੇ।
ਹਾਂਜੀ, ਹਾਂਜੀ।
ਕਿਸ ਤਰ੍ਹਾਂ ਮੰਨਦੇ ਪੁਲਿਸ ਦੀ ਕਾਰਗੁਜ਼ਾਰੀ ਨੂੰ?
ਪੁਲਿਸ ਦੀ ਕਾਰਗੁਜ਼ਾਰੀ ਕਰਨੀ ਚਾਹੀਦੀ ਹੈ, ਰਾਤ ਦਾ ਬਾਜ਼ਾਰ 'ਚ ਗਸ਼ਤ ਹੋਣੀ ਚਾਹੀਦੀ ਹੈ ਪੁਲਿਸ ਦੀ।
ਨਜ਼ਦੀਕ ਹੀ ਤੁਹਾਡੇ ਡੀਐਸਪੀ ਦਾ ਇੱਥੇ ਦਫ਼ਤਰ ਵੀ ਹੈਗਾ ਜੀ?
ਹਾਂਜੀ, ਹਾਂਜੀ।